ਵਿਆਹ ਵਾਲੇ ਮੁੰਡੇ ਦੀ ਮਾਂ ਨੇ malvayi gidha ਵਾਲੇ ਮੁੰਡਿਆਂ ਨਾਲ ਘਰ ਅੰਦਰ ਵੜਨ ਤੋਂ ਪਹਿਲਾਂ ਹੀ ਕਰਤਾ ਆਹ ਕੰਮ। ਹੁਣ ਤੱਕ ਤੁਸੀਂ ਵਿਆਹਾਂ ਵਾਲੇ ਘਰਾਂ ਵਿੱਚ ਨਾਨਕਿਆਂ ਜਾਂ ਰਿਸ਼ਤੇਦਾਰਾਂ ਦੇ ਸ਼ਗਨ ਹੁੰਦੇ ਤਾਂ ਬਹੁਤ ਦੇਖੇ ਹੋਣਗੇ, ਪਰ ਹੁਣ ਇਸ ਪਰਿਵਾਰ ਨੇ ਕੀਤਾ ਸਭ ਤੋਂ ਵੱਖਰਾ ਕੰਮ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਔਰਤ ਸ਼ਗਨ ਕਰ ਰਹੀ ਏ। ਦਰਅਸਲ ਇਸ ਔਰਤ ਦੇ ਮੁੰਡੇ ਦਾ ਵਿਆਹ ਸੀ ਅਤੇ ਜਦੋਂ ਬਰਾਤ ਚੜ੍ਹਨ ਤੋਂ ਪਹਿਲਾਂ malvayi gidha ਵਾਲੇ ਮੁੰਡੇ ਕੁੜੀਆਂ ਆਉਂਦੇ ਨੇ ਤਾਂ ਮੁੰਡੇ ਦੀ ਮਾਂ ਉਹਨਾਂ ਨੂੰ ਗੇਟ ਤੇ ਰੋਕ ਲੈਂਦੀ ਏ ਅਤੇ ਉਹਨਾਂ ਦਾ ਰਿਸ਼ਤੇਦਾਰਾਂ ਵਾਂਗ ਮੂੰਹ ਮਿੱਠਾ ਕਰਵਾ ਕੇ ਸ਼ਗਨ ਕਰਦੀ ਏ। ਇਹ ਦੇਖ ਭੰਗੜੇ ਵਾਲਾ ਇੱਕ ਮੁੰਡਾ ਮੌਕੇ ਤੇ ਵੀਡੀਓ ਬਣਾਉਣ ਲੱਗ ਜਾਂਦਾ ਏ। ਸੋ ਬਹੁਤ ਸਾਰੇ ਲੋਕ ਤਾਂ ਰਿਸ਼ਤੇਦਾਰਾਂ ਤੋਂ ਬਿਨਾਂ ਕਿਸੇ ਨੂੰ ਚਾਹ ਪਾਣੀ ਵੀ ਨਹੀਂ ਪੁੱਛਦੇ, ਪਰ ਇਸ ਪਰਿਵਾਰ ਨੇ ਵਿਆਹ ਵਿੱਚ ਆਏ ਹਰ ਇੱਕ ਦਾ ਸ਼ਗਨ ਪੂਰੇ ਚਾਅ ਅਤੇ ਖੁਸ਼ੀ ਨਾਲ ਕੀਤਾ। ਸੋ ਇਹ ਹੁੰਦੇ ਨੇ ਸ਼ਗਨ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਫਰਕ ਕੁਝ ਨਹੀਂ ਪੈਂਦਾ, ਪਰ ਬੰਦਾ ਸਾਰੀ ਜ਼ਿੰਦਗੀ ਯਾਦ ਜ਼ਰੂਰ ਰਹਿੰਦਾ ਏ। ਇਹ ਭੰਗੜੇ ਵਾਲੇ ਸਾਰੀ ਉਮਰ ਇਸ ਪਰਿਵਾਰ ਵੱਲੋਂ ਕੀਤਾ ਸਤਿਕਾਰ ਯਾਦ ਰੱਖਣਗੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।